ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਲੋਕ ਮਹਿਲਾ ਪਹਿਲਾ। ਪੜ੍ਹ ਪੜ੍ਹ ਗੱਡੀ ਲਦੀਏ, ਪੜ੍ਹ ਪੜ੍ਹ ਭਰੀਏ ਸਾਥ। ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਏ ਖਾਤ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ। ਪੜ੍ਹੀਐ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ। ਨਾਨਕ ਲੇਖੈ ਇੱਕ ਗੱਲ ਹੋਰ, ਹਉਮੈ ਝਖਣਾ ਝਾਖ। ਮਹਿਲਾ ਪਹਿਲਾ। ਲਿਖ ਲਿਖ ਪੜ੍ਹਿਆ, ਤੇਤਾ ਕੜਿਆ, ਬਹੁ ਤੀਰਥ ਭਵਿਆ, ਤੇਤੋ ਲਵਿਆ। ਬਹੁ ਭੇਖ ਕੀਆ, ਦੇਹੀ ਦੁਖ ਦੀਆ, ਸੋਹ ਵੇਜੀਆ, ਆਪਣਾ ਕੀਆ। ਅੰਨ ਨਾ ਖਾਇਆ, ਸਾਦ ਗਵਾਇਆ, ਬਹੁ ਦੁਖ ਪਾਇਆ, ਦੂਜੈ ਭਾਇਆ। ਬਸਤਰ ਨ ਪਹਿਰੈ, ਐਨਸ ਕਹਿਰੈ, ਮੋਨ ਵਿਗੂਤਾ। ਕਿਉ ਜਾਗੈ ਗੁਰ ਬਿਨ ਸੂਤਾ। ਪਗ ਪੇਤਾਣਾ, ਆਪਣਾ ਕੀਆ ਕਮਾਣਾ। ਅਲ ਮਲ ਖਾਈ, ਸਿਰ ਛਾਈ ਪਾਈ, ਮੂਰਖ ਅੰਧੈ ਪਤ ਗਵਾਈ। ਵਿਣ ਨਾਵੈ ਕਿਛ ਥਾਇ ਨਾ ਪਾਈ, ਰਹੈ ਬੇਬਾਣੀ ਮੜੀ ਮਸਾਣੀ। ਅੰਧ ਨਾ ਜਾਣੈ ਫਿਰ ਪਛੁਤਾਣੀ। ਸਤਿਗੁਰ ਭੇਟੇ ਸੋ ਸੁਖ ਪਾਏ, ਹਰਿ ਕਾ ਨਾਮ ਮਨ ਵਸਾਏ। ਨਾਨਕ ਨਦਰ ਕਰੇ ਸੋ ਪਾਏ। ਆਸ ਅੰਦੇਸ਼ੇ ਤੇ ਨੇਹ ਕੇਵਲ, ਹਉਮੈ ਸ਼ਬਦ ਜਲਾਏ। ਪਉੜੀ। ਭਗਤ ਤੇਰਾ ਮਨ ਭਾਵਦੇ, ਦਰ ਸੋਹਨ ਕੀਰਤ ਗਾਵਦੇ। ਨਾਨਕ ਕਰਮਾਂ ਬਾਹਰੇ ਦਰ, ਢਉ ਨ ਲਹਿਨੀ ਧਾਵਦੇ। ਇਕ ਮੂਲ ਨ ਬੁਝਣ ਆਪਣਾ, ਅਣਹੋਂਦਾ ਆਪ ਗਨਾਇੰਦੇ। ਹੂੰ ਢਾਡੀ ਕਾ ਨੀਚ ਜਾਤ, ਹੋਰ ਉਤਮ ਜਾਤ ਸਦਾਇੰਦੇ। ਤਿਨ ਮੰਗਾ ਜੇ ਤੁਝੈ ਧਿਆਇੰਦੇ, ਤਿਨ ਮੰਗਾ ਜੇ ਤੁਝੈ ਧਿਆਇੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਭਾਰਤ ਦੇਸ਼ ਵਿੱਚ ਆਰੰਭ ਤੋਂ ਹੀ ਅਤੇ ਹੁਣ ਵੀ ਬਹੁਤ ਸਾਰੇ ਵਿਚਾਰ ਐਸੇ ਵੀ ਦਿੱਤੇ ਜਾਂਦੇ ਨੇ ਕਿ ਫਲਾਣੀ ਬਾਣੀ ਪੜ੍ਹਿਆਂ, ਫਲਾਣਾ ਸ਼ਾਸਤਰ ਪੜ੍ਹਿਆਂ, ਫਲਾਣਾ ਤੰਤਰ ਮੰਤਰ ਪੜ੍ਹਨ ਨਾਲ ਇਹ ਲਾਭ ਹੁੰਦਾ, ਉਹ ਲਾਭ ਹੁੰਦਾ। ਪਰ ਇਹ ਵਿਚਾਰ ਗੁਰਬਾਣੀ ਦੇ ਅਨੁਕੂਲ ਨਹੀਂ ਹਨ। ਗੁਰਬਾਣੀ ਅਨੁਸਾਰ ਕੋਈ ਚੀਜ਼ ਕੇਵਲ ਪੜ੍ਹਨ ਨਾਲ, ਸੁਣਨ ਨਾਲ ਲਾਭ ਨਹੀਂ ਦਿੰਦੀ, ਜਿਤਨੀ ਦੇਰੀ ਉਸ ਗੱਲ ਨੂੰ, ਉਸ ਵਿਚਾਰ ਨੂੰ ਮੰਨਿਆ ਨਾ ਜਾਏ, ਉਹਦੇ ਅਨੁਸਾਰ ਅਮਲੀ ਜੀਵਨ ਨਾ ਜੀਵਿਆ ਜਾਏ, ਇਤਨੀ ਦੇਰ ਕਿਸੇ ਗੱਲ ਦੇ ਸੁਣਨ ਮੰਨਣ ਦਾ ਕੋਈ, ਸੁਣਨ ਜਾਂ ਪੜ੍ਹਨ ਦਾ ਕੋਈ ਲਾਭ ਨਹੀਂ ਹੈ। ਇਸੇ ਵਿਚਾਰ ਅਧੀਨ ਇਹ ਸ਼ਲੋਕ ਮਹਿਲਾ ਪਹਿਲਾ ਗੁਰੂ ਨਾਨਕ ਮਹਾਰਾਜ ਦਾ ਸ਼ਲੋਕ, ਪੜ੍ਹ ਪੜ੍ਹ ਗੱਡੀ ਲਦੀਏ, ਪੜ੍ਹ ਪੜ੍ਹ ਭਰੀਏ ਸਾਥ। ਸਾਥ ਮੈਨੇ ਢੇਰ। ਇੰਨੀਆਂ ਧਾਰਮਿਕ ਪੁਸਤਕਾਂ ਪੜ੍ਹੀਆਂ ਜਾਣ ਕਿ ਪੜ੍ਹ ਪੜ੍ਹ ਕੇ ਕਈ ਗੱਡੀਆਂ ਲੱਦ ਲਈਆਂ ਜਾਣ ਅਤੇ ਕਈ ਢੇਰ ਲਾ ਦਿੱਤੇ ਜਾਣ ਕਿਤਾਬਾਂ ਪੜ੍ਹ ਪੜ੍ਹ ਕੇ। ਪੜ੍ਹ ਪੜ੍ਹ ਬੇੜੀ ਪਾਈਐ, ਪੜ੍ਹ ਪੜ੍ਹ ਗੱਡੀਏ ਖਾਤ। ਪੜ੍ਹ ਪੜ੍ਹ ਕੇ ਕਈ ਬੇੜੀਆਂ, ਬੇੜੀਆਂ ਵਿੱਚ ਪਾ ਕੇ ਬੇੜੀਆਂ ਭਰ ਲਈਏ, ਕਿਸ਼ਤੀਆਂ। ਪੜ੍ਹ ਪੜ੍ਹ ਗੱਡੀਏ ਖਾਤ, ਤੇ ਕਈ ਖਾਤ, ਕਈ ਖੱਡੇ ਭਰ ਲਏ ਜਾਣ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ। ਜ਼ਿੰਦਗੀ ਦੇ ਜਿਤਨੇ ਸਾਲ ਹਨ, ਬਰਸ ਬਰਸ, ਉਹ ਸਾਰੇ ਸਾਲ ਪੜ੍ਹਦਿਆਂ ਹੀ ਗੁਜ਼ਰ ਜਾਣ। ਪੜ੍ਹੀਏ ਜੇਤੇ ਮਾਸ, ਜ਼ਿੰਦਗੀ ਦੇ ਜਿਤਨੇ ਮਹੀਨੇ ਹਨ, ਉਹ ਵੀ ਸਾਰੇ ਇਹਨਾਂ ਧਾਰਮਿਕ ਪੁਸਤਕਾਂ ਨੂੰ ਪੜ੍ਹਦਿਆਂ ਹੀ ਬੀਤਣ।
ਪੜੀਐ ਜੇਤੀ ਆਰਜਾ, ਪੜੀਐ ਜੇਤੇ ਸਾਸ। ਆਰਜਾ ਹੋ ਗਿਆ ਉਮਰ, ਪੂਰੀ ਉਮਰ ਹੀ ਪੜ੍ਹਦਿਆਂ ਜਾਏ, ਔਰ ਜਿਤਨੇ ਉਮਰ ਦੇ ਸਵਾਸ ਹਨ, ਸਾਰੇ ਸਵਾਸ ਕੋਈ ਬਿਰਥਾ ਨਾ ਜਾਏ, ਹਰ ਸਵਾਸ ਕੁਝ ਨਾ ਕੁਝ ਪੜ੍ਹਦਿਆਂ ਜਾਏ। ਫਿਰ ਵੀ ਇਤਨਾ ਪੜ੍ਹਨ ਦੇ ਬਾਵਜੂਦ ਵੀ ਇਸ ਦਾ ਕੋਈ ਲਾਭ ਨਹੀਂ। ਨਾਨਕ ਲੇਖੈ ਇੱਕ ਗੱਲ, ਹੋਰ ਹਉਮੈ ਚਖਨਾ ਚਾਖ। ਹੇ ਨਾਨਕ, ਲੇਖੇ ਵਿੱਚ ਭਾਵ ਲਾਭ ਦੇਣ ਵਾਲੀ ਗੱਲ, ਪ੍ਰਭੂ ਦਰ ਤੇ ਸੁਰਖਰੂ ਹੋਣ ਵਾਲੀ ਗੱਲ, ਪ੍ਰਭੂ ਦਰ ਤੇ ਪ੍ਰਵਾਨ ਹੋਣ ਵਾਲੀ ਗੱਲ ਕੇਵਲ ਇੱਕੋ ਹੀ ਹੈ। ਉਹ ਹੈ ਪਰਮਾਤਮਾ ਦੀ ਸਿਫਤ ਸਾਲਾਹ ਕਰਨੀ, ਪਰਮਾਤਮਾ ਨੂੰ ਸਿਮਰਨ ਕਰਨਾ, ਰੱਬੀ ਗੁਣਗਾਨ ਕਰਨਾ, ਤਾਂ ਕਿ ਉਹ ਗੁਣ ਸਾਡੇ ਅੰਦਰ ਜੋ ਅਲੋਪ ਹੋ ਗਏ ਹਨ, ਉਹ ਸਾਡੇ ਅੰਦਰ ਗੁਣ ਮੁੜ ਕੇ ਸਮਾ ਜਾਣ। ਅਸੀਂ ਉਸ ਗੁਣੀ ਨਿਧਾਨ ਦੇ ਗੁਣ ਧਾਰਨ ਕਰਕੇ ਉਸ ਵਰਗੇ ਹੋ ਜਾਈਏ। ਜੇ ਇਹ ਗੱਲ ਪੱਲੇ ਨਹੀਂ ਬੰਨ੍ਹੀ, ਅਸੀਂ ਉਹਨਾਂ ਪੜ੍ਹੀਆਂ ਹੋਈਆਂ ਪੁਸਤਕਾਂ ਵਿੱਚੋਂ ਉਹ ਗਿਆਨ ਦੀਆਂ ਗੱਲਾਂ, ਉਹ ਗੁਣ ਦੀਆਂ ਗੱਲਾਂ ਪੱਲੇ ਨਹੀਂ ਬੰਨ੍ਹੀਆਂ, ਕੇਵਲ ਪੜ੍ਹੀਆਂ ਹੀ ਹਨ, ਤੇ ਪੜ੍ਹਨ ਨਾਲ ਕੋਈ ਲਾਭ ਨਹੀਂ। ਜ਼ਿਕਰ ਆ ਗਿਆ ਸ਼ਲੋਕ ਵਿੱਚ ਕਿ ਪੜ੍ਹ ਪੜ੍ਹ ਕੇ ਕਿਤਨਾ ਪੜ੍ਹਿਆ ਜਾਏ। ਬਲਕਿ ਉਲਟਾ ਇਹਦਾ ਨਤੀਜਾ ਇਹ ਨਿਕਲਦਾ, ਕਈ ਦਫਾ ਵਿੱਦਿਆ ਵੀ ਸਾਡੇ ਹੰਕਾਰ ਦਾ ਕਾਰਨ ਬਣ ਜਾਂਦੀ ਹੈ। ਜਿਵੇਂ ਅਗਲੇ ਸ਼ਲੋਕ ਮਹਿਲਾ ਪਹਿਲਾ, ਲਿਖ ਲਿਖ ਪੜ੍ਹਿਆ ਤੇਤਾ ਕੜ੍ਹਿਆ। ਜਿੰਨਾ ਜ਼ਿਆਦਾ ਪੜ੍ਹਦਾ ਰਿਹਾ, ਇਤਨਾ ਉਹ ਕੜ੍ਹਿਆ, ਹੰਕਾਰੀ ਹੋ ਗਿਆ, ਘਮੰਡੀ ਹੋ ਗਿਆ ਕਿ ਮੈਂ ਇੰਨਾ ਪੜ੍ਹਿਆ ਜੀ, ਮੇਰੇ ਨਾਲ ਗੱਲ ਨਹੀਂ ਕਰ ਸਕਦਾ। ਬਹੁ ਤੀਰਥ ਭਵਿਆ ਤੇਤੋ ਲਵਿਆ। ਬਹੁਤ ਸਾਰੇ ਤੀਰਥ ਬਣਾ ਦਿੱਤੇ ਗਏ ਸਨ, 68 ਤੀਰਥ ਤੇ ਖਾਸ ਮਸ਼ਹੂਰ ਹਨ, ਧਾਮ ਹਨ। ਤੋ ਜੇ ਬੰਦਾ ਬਹੁਤ ਤੀਰਥਾਂ ਦੀ ਯਾਤਰਾ ਕਰਦਾ ਫਿਰਿਆ, ਤੇਤੋ ਲਵਿਆ, ਉਹ ਹੋਰ ਹੰਕਾਰ ਦੀਆਂ ਗੱਲਾਂ ਕਰਨ ਲੱਗਦਾ, ਲੂ ਲੂ ਕਰਨ ਲੱਗ ਪੈਂਦਾ ਕਿ ਮੈਂ ਜੀ ਇਤਨਾ ਤੀਰਥ ਯਾਤਰਾ ਕਰਕੇ ਆਇਆ, ਉਹ ਤੀਰਥ ਯਾਤਰਾ ਕਰਕੇ ਆਇਆ। ਬਹੁ ਭੇਖ ਕੀਆ ਦੇਹੀ ਦੁਖ ਦੀਆ। ਤੇ ਜਿਨ੍ਹਾਂ ਨੇ ਕੁਝ ਖਾਸ ਵਿਸ਼ੇਸ਼ ਕਿਸਮ ਦੇ ਚਿੰਨ੍ਹ ਪਹਿਨ ਲਏ, ਜਿਨ੍ਹਾਂ ਕਰਕੇ ਬੰਦਾ ਧਾਰਮਿਕ ਦਿਸੇ, ਗਲ 'ਚ ਮਾਲਾਂ ਪਾ ਲਈਆਂ, ਬਾਂਹ ਨਾਲ ਮਾਲਾਂ ਲਟਕਾ ਲਈਆਂ, ਕੋਈ ਗਲ 'ਚ ਪਾ ਲਈ ਮੋਤੀਆਂ ਦੇ ਮਣਕੇ, ਕੁਝ ਕੰਨਾਂ ਨੂੰ ਮੁੰਦਰਾਂ ਆਦਿ, ਕਈ ਕਿਸਮ ਦੇ ਧਾਰਮਿਕ ਭੇਖ ਬਣਾ ਲਏ, ਯਾਨੀ ਕੋਈ ਚਿੰਨ੍ਹ ਧਾਰਨ ਕਰ ਲਏ, ਉਹਦੇ ਨਾਲ ਦੇਹੀ ਨੂੰ ਦੁੱਖ ਹੀ ਹੋਇਆ। ਦੇਹੀ ਨੂੰ ਤੰਗ ਕਰਨ ਵਾਲੀ ਗੱਲ ਹੈ, ਇਹਦੇ ਨਾਲ ਕੋਈ ਲਾਭ ਨਹੀਂ ਹੈ। ਸੋਹਵੇ ਜੀਆ ਆਪਣਾ ਕੀਆ, ਏ ਜੀ, ਇਹ ਜੋ ਕੋਈ ਤੂੰ ਕਰ ਰਿਹਾ ਨਾ, ਇਸ ਆਪਣੇ ਕੀਤੇ ਦਾ ਫਿਰ ਜੋ ਦੁੱਖ ਮਿਲਣਾ ਹੈ, ਉਹ ਤੂੰ ਹੀ ਸਹਿਣਾ ਹੈ, ਤੂੰ ਹੀ ਸਹਿ ਰਿਹਾ ਹੈ। ਸਹਿ ਲੈ ਫਿਰ ਹੁਣ ਜੇ ਇਹ ਕੁਝ ਕਰ ਰਿਹਾ ਮੈਂ, ਧਰਮ ਦਾ ਕੰਮ ਛੱਡ ਕੇ, ਸਿਫਤ ਸਾਲਾਹ ਛੱਡ ਕੇ ਤੇ ਖਾਲੀ ਭੇਖ ਕਰੀ ਜਾ ਰਹੇ ਹਾਂ। ਅੰਨ ਨਾ ਖਾਇਆ ਸਾਦ ਗਵਾਇਆ। ਉਹ ਅਨਾਜ ਜਿਹੜਾ ਪ੍ਰਮਾਤਮਾ ਨੇ ਖਾਣ ਵਾਸਤੇ ਪੈਦਾ ਕੀਤਾ ਸੀ, ਉਹ ਮੌਨ ਧਾਰ ਕੇ ਬਹਿ ਗਏ ਤੇ ਵਰਤ ਰੱਖ ਕੇ ਬਹਿ ਗਏ, ਉਹ ਅੰਨ ਨਾ ਖਾਇਆ, ਸਾਦ ਗਵਾਇਆ। ਤੋ ਜੀਵਨ ਦਾ ਜਿਹੜਾ ਸਵਾਦ ਸੀ, ਖਾ ਪੀ ਕੇ ਰਿਸ਼ਟ ਪੁਸ਼ਟ ਰਹਿ ਕੇ, ਉਹ ਪ੍ਰਾਪਤ ਨਹੀਂ ਹੋ ਸਕਿਆ, ਦੁਖੀ ਰਿਹਾ ਬੰਦਾ, ਪਰੇਸ਼ਾਨ ਰਿਹਾ। ਬਹੁ ਦੁੱਖ ਪਾਇਆ ਦੂਜੈ ਭਾਇਆ। ਪਹਿਲਾ ਲਫ਼ਜ਼ ਹੈ ਪਾਇਆ ਤੇ ਦੂਜਾ ਭਾਇਆ। ਪਾਇਆ ਮੈਨੇ ਪ੍ਰਾਪਤ ਕੀਤਾ ਤੇ ਭਾਇਆ ਮੈਨੇ ਪਸੰਦ ਕੀਤਾ। ਬਹੁ ਦੁੱਖ ਪਾਇਆ ਦੂਜੈ ਭਾਇਆ, ਦੂਜਾ ਭਾਉ ਪਸੰਦ ਕੀਤਾ। ਸੰਸਾਰ ਨਾਲ ਮੋਹ ਮਾਇਆ 'ਚ ਜੁੜਿਆ ਰਿਹਾ ਤੇ ਇਹਦੇ ਕਾਰਨ ਬਹੁਤ ਦੁੱਖ ਪ੍ਰਾਪਤ ਹੋਇਆ। ਬਸਤਰ ਨ ਪਹਿਰੈ ਅਹਿਨਿਸ ਕਹਿਰੈ। ਕਈਆਂ ਨੇ ਬਸਤਰਾਂ ਦਾ ਤਿਆਗ ਕੀਤਾ, ਨੰਗੇ ਹੀ ਫਿਰਨਾ ਸ਼ੁਰੂ ਹੋ ਗਏ। ਤੋ ਦਿਨ ਰਾਤ ਆਪਣੇ ਲਈ ਕਹਿਰ ਪਾ ਕੇ ਰੱਖਿਆ, ਆਪਣੇ ਲਈ ਦੁੱਖ ਸੇਲ ਲਿਆ, ਸਰਦੀ ਗਰਮੀ ਬਰਦਾਸ਼ਤ ਕਰਦਾ ਪਿਆ। ਕਈਆਂ ਨੇ ਮੌਨ ਹੀ ਧਾਰ ਲਈ, ਮੌਨ ਵਿਗੂਤਾ ਕਿਉ ਜਾਗੈ ਗੁਰ ਬਿਨ ਸੂਤਾ।
ਮੌਨ ਧਾਰਨ ਕਰਕੇ ਇਸ ਪਾਸੇ ਐਸਾ ਲੱਗਾ ਹੈ ਉਲਟੇ ਪਾਸੇ ਕਿ ਗੁਰੂ ਤੋਂ ਬਿਨਾਂ ਇਹਨੂੰ ਜਾਗ ਹੀ ਨਹੀਂ ਆਈ। ਇਹ ਮਾਨੋ ਸੁੱਤਿਆਂ ਵਰਗੀ ਜ਼ਿੰਦਗੀ ਗੁਜ਼ਾਰਦਾ ਗਿਆ, ਜਿਸ ਤਰ੍ਹਾਂ ਕੋਈ ਸੁੱਤਿਆਂ ਸਭ ਕੁਝ ਲੁਟਾ ਲੈਂਦਾ ਹੈ। ਕਿਉ ਜਾਗੈ ਗੁਰ ਬਿਨ ਸੂਤਾ? ਗੁਰੂ ਦੇ ਸੱਚੇ ਗਿਆਨ ਤੋਂ ਬਿਨਾਂ ਇਹ ਕਿਵੇਂ ਜਾਗਦਾ? ਇਹ ਅਗਿਆਨਤਾ ਦੀ ਨੀਂਦ ਹੀ ਸੁੱਤਾ ਹੀ ਰਿਹਾ। ਪੱਗ ਉਪੇ ਤਾਣਾ ਆਪਣਾ ਕੀਆ ਕਮਾਣਾ। ਪੈਰੀਂ ਵੀ ਨੰਗਾ ਟੁਰ ਗਿਆ, ਕੁਝ ਪਾਉਣ ਤੋਂ ਬਗੈਰ, ਉਪੇ ਤਾਣਾ, ਕੁਝ ਪਾਉਣ ਤੋਂ ਬਗੈਰ ਨੰਗੇ ਪੈਰੀਂ। ਤੇ ਉਹ ਆਪਣੇ ਕੀਤੇ ਦਾ ਫਲ ਭੋਗ ਰਿਹਾ। ਸਰਦੀਆਂ ਵਿੱਚ ਪੈਰ ਠੰਡੇ ਹੋ ਰਹੇ ਨੇ, ਗਰਮੀ ਵਿੱਚ ਤਪਦੇ ਰਸਤੇ ਪੈਰ ਸਾੜ ਰਹੇ ਨੇ, ਜਾਂ ਰਸਤੇ ਵਿੱਚ ਪਈਆਂ ਹੋਈਆਂ ਗੀਟੀਆਂ ਗਾਟੀਆਂ ਅੱਜ ਕੁਝ ਚੁੱਭਦਾ ਹੈ। ਉਹ ਆਪਣੇ ਕੀਤੇ ਦਾ ਫਲ ਕਮਾਉਂਦਾ, ਆਪਣੀ ਕਮਾਈ ਆਪ ਹੀ ਭੋਗਦਾ, ਦੁੱਖ ਭੋਗਦਾ। ਅਲ ਮਲ ਖਾਈ ਸਿਰ ਛਾਈ ਪਾਈ। ਕਈਆਂ ਨੇ ਹੋਰ ਐਲੀਆਂ ਮੈਲੀਆਂ ਜੂਠੀਆਂ ਚੀਜ਼ਾਂ, ਗੰਦ ਮੰਦ ਖਾਣੇ ਸ਼ੁਰੂ ਕਰ ਦਿੱਤੇ, ਹੈਬ ਕਬਾਬ ਕਰਨੇ ਸ਼ੁਰੂ ਕਰ ਦਿੱਤੇ, ਆਪਣੇ ਸਿਰ ਤੇ ਮਾਨੋ ਸੁਆਹ ਪਾ ਲਈ। ਅਲ ਮਲ ਖਾਈ ਸਿਰ ਛਾਈ ਪਾਈ। ਮੂਰਖ ਅੰਧੈ ਪਤ ਗਵਾਈ। ਤੋ ਇਨਸਾਨ ਇਸ ਤਰ੍ਹਾਂ ਮੂਰਖ ਬਣ ਗਿਆ ਔਰ ਅਗਿਆਨਤਾ ਦੇ ਅੰਧੇਰੇ ਵਿੱਚ ਅੰਨ੍ਹਾ ਹੋਇਆ, ਆਪਣੀ ਇੱਜ਼ਤ ਹੀ ਗਵਾ ਬੈਠਾ। ਮੂਰਖ ਅੰਧੈ ਪਤ ਗਵਾਈ, ਆਪਣੀ ਇੱਜ਼ਤ ਹੀ ਗਵਾ ਲਈ, ਜਿਹੜੀ ਇਨਸਾਨੀਅਤ ਇੱਜ਼ਤ ਹੋਣੀ ਸੀ, ਉਹ ਨਹੀਂ ਹੋਈ ਕਿ ਮੂਰਖਾਂ ਵਾਲੇ ਕੰਮ ਕੀਤੇ। ਵਿਨ ਨਾਵੈ ਕਿਛ ਥਾਇ ਨਾ ਪਾਈ। ਪ੍ਰਭੂ ਨਾਮ ਤੋਂ ਬਿਨਾਂ, ਜਿਹੜੀ ਗੱਲ ਪਿੱਛੇ ਆਈ ਕਿ ਨਾਨਕ ਲੇਖੈ ਇੱਕ ਗੱਲ ਹੋਰ ਹਉਮੈ ਝਖ ਨਾ ਚਾਖ, ਉਹ ਸਿਫਤ ਸਲਾਹ ਵਾਲੀ ਗੱਲ, ਰੱਬੀ ਸਿਮਰਨ ਵਾਲੀ ਗੱਲ, ਉਹ ਵਿਨ ਨਾਵੈ ਕਿਛ ਥਾਇ ਨਾ ਪਾਈ, ਉਸ ਤੋਂ ਬਿਨਾਂ ਕੁਝ ਥਾਂ ਨਹੀਂ ਪਈ। ਕੋਈ ਮਿਹਨਤ, ਕੋਈ ਸੇਵਾ ਸਫਲ ਨਹੀਂ ਹੋ ਸਕਦੀ, ਕੋਈ ਲਾਭ ਨਹੀਂ ਦੇ ਸਕਦੀ। ਰਹੈ ਬਿਬਾਨੀ ਮੜ੍ਹੀ ਮਸਾਣੀ। ਕਈਆਂ ਨੇ ਘਰ ਬਾਰ ਤਿਆਗ ਕੇ ਬੇਬਾਨ ਜਗ੍ਹਾ ਵਿੱਚ, ਵੀਰਾਨ ਜਗ੍ਹਾ ਵਿੱਚ ਜਾ ਕੇ ਡੇਰੇ ਲਾ ਲਏ, ਮੜ੍ਹੀਆਂ ਮਸਾਣਾਂ ਵਿੱਚ ਜਾ ਕੇ ਡੇਰੇ ਲਾ ਲਏ। ਅੰਧ ਨਾ ਜਾਣੈ ਫਿਰ ਪਛੁਤਾਨੀ। ਅਗਿਆਨਤਾ ਦੇ ਕਾਰਨ ਇਹਦੇ ਗਿਆਨ ਦੇ ਨੇਤਰ ਹੀ ਨਹੀਂ ਖੁੱਲ੍ਹੇ ਤੇ ਮਾਨੋ ਅੰਧਿਆਂ ਵਾਂਗ, ਅੰਧ ਨਾ ਜਾਣੈ, ਅੰਧਾ ਕੁਝ ਜਾਣਦਾ ਹੀ ਨਹੀਂ ਜੀਵਨ ਦੀ ਸਹੀ ਜੁਗਤੀ। ਫਿਰ ਪਛੁਤਾਨੀ, ਫਿਰ ਪਿੱਛੋਂ ਪਛਤਾਉਂਦਾ ਪਿਆ ਵੀ ਕੋਈ ਜੀਵਨ ਦੀ ਖੱਟੀ ਨਹੀਂ ਹੋ ਸਕੀ, ਕੁਝ ਅੰਦਰੋਂ ਕੋਈ ਵੀ ਵਿਕਾਰ ਨਿਕਲ ਨਹੀਂ ਸਕਿਆ। ਸਤਿਗੁਰ ਭੇਟੇ ਸੋ ਸੁਖ ਪਾਏ। ਹਾਂ, ਜੇ ਕਿਤੇ ਸੱਚੇ ਸਤਿਗੁਰ ਦਾ ਮਿਲਾਪ ਪ੍ਰਾਪਤ ਕਰ ਲੈਂਦਾ, ਸਤਿਗੁਰ ਨੂੰ ਭੇਟਦਾ, ਤੇ ਫਿਰ ਉਹ ਬੰਦਾ ਸੁੱਖ ਪਾ ਸਕਦਾ ਹੈ। ਹਰ ਕਾ ਨਾਮ ਮਨ ਵਸਾਏ, ਉਹ ਫਿਰ ਪ੍ਰਭੂ ਦਾ ਨਾਮ ਆਪਣੇ ਮਨ ਵਿੱਚ ਵਸਾਉਂਦਾ ਹੈ। ਉਹ ਗੁਰੂ ਦੇ ਰਾਹੀਂ ਮਨ ਵਿੱਚ ਇਹ ਨਾਮ, ਉਹ ਇੱਕ ਗੱਲ ਜਿਹੜੀ ਲੇਖੇ ਪੈਂਦੀ ਹੈ, ਉਹ ਪੱਲੇ ਬੰਨ੍ਹੀ ਜਾਂਦੀ ਹੈ। ਨਾਨਕ ਨਦਰ ਕਰੇ ਸੋ ਪਾਏ। ਨਾਨਕ ਜਿਹਦੇ ਉੱਤੇ ਫਿਰ ਮਿਹਰ ਦੀ ਨਜ਼ਰ ਕਰੇ, ਉਹੀ ਇਹ ਪ੍ਰਾਪਤੀ ਕਰਦਾ ਹੈ। ਕਿਹੜੀ? ਵੀ ਸਤਿਗੁਰ ਦੇ ਲੜ ਲੱਗ ਕੇ ਸਤਿਗੁਰ ਦੇ ਰਾਹੀਂ ਆਤਮਿਕ ਜੀਵਨ ਦੀ ਕਮਾਈ ਕਰਦਾ ਹੈ। ਇਹ ਗੱਲ ਸਿਫਤ ਸਲਾਹ ਵਾਲੀ ਪੱਲੇ ਬੰਨ੍ਹਦਾ। ਆਸ ਅੰਦੇਸ਼ੇ ਤੇ ਨਿਕੇਵਲ। ਉਹ ਕਈ ਕਿਸਮ ਦੀਆਂ ਆਸਾਂ ਨਹੀਂ ਬੰਨ੍ਹਦਾ ਤੇ ਫਿਰ ਉਹਨਾਂ ਆਸਾਂ ਦੇ ਪੂਰੇ ਨਾ ਹੋਣ ਤੇ ਅੰਦੇਸ਼ਿਆਂ ਵਿੱਚ ਵੀ ਨਹੀਂ ਘਿਰਦਾ। ਤੇ ਇਹਨਾਂ ਤੋਂ ਨਿਰਲੇਪ ਰਹਿ ਕੇ ਹਉਮੈ ਸ਼ਬਦ ਜਲਾਏ, ਆਪਣੇ ਅੰਦਰੋਂ ਗੁਰੂ ਸ਼ਬਦ ਦੇ ਰਾਹੀਂ, ਗੁਰੂ ਜਿਹੜਾ ਸ਼ਬਦ ਬਖਸ਼ਦਾ ਹੈ ਬਾਣੀ ਦਾ, ਇੱਥੇ ਸ਼ਬਦ ਦੇ ਦੱਦੇ ਨੂੰ ਸਿਹਾਰੀ ਹੈ, ਮਤਲਬ ਸ਼ਬਦ ਦੇ ਰਾਹੀਂ, ਸ਼ਬਦ ਦੇ ਲੜ ਲੱਗ ਕੇ, ਸ਼ਬਦ ਦੀ ਕਮਾਈ ਕਰਕੇ, ਹਉਮੈ ਸ਼ਬਦ ਜਲਾਏ, ਸ਼ਬਦ ਦੇ ਰਾਹੀਂ ਫਿਰ ਹਉਮੈ ਨੂੰ ਆਪਣੇ ਅੰਦਰੋਂ ਸਾੜ ਫੂਕ ਕੇ ਸੁਆਹ ਕਰ ਦਿੰਦਾ ਹੈ, ਆਪਣੀ ਵੱਖਰੀ ਹਸਤੀ ਨੂੰ ਮਿਟਾ ਦਿੰਦਾ ਹੈ ਤੇ ਰੱਬ ਵਿੱਚ ਇੱਕ ਸਮਾਨ, ਇੱਕ ਲੀਨ ਹੋ ਜਾਂਦਾ ਹੈ। ਸਾਰੀ ਸ੍ਰਿਸ਼ਟੀ ਨੂੰ ਉਸ ਇੱਕ ਪਰਮਾਤਮਾ ਦੀ ਜੋਤ ਸਮਝ ਕੇ ਸਾਰੇ ਵਿੱਚ ਆਪਣੀ ਭਲੀ ਨੀਤ ਵਾਲੀ ਸੋਚ ਜਿਹੜੀ ਹੈ ਬਣਾ ਕੇ ਰੱਖਦਾ ਹੈ, ਪਰਮਾਤਮਾ ਨੂੰ ਹਰ ਪਾਸੇ ਦੇਖਦਾ ਹੈ।
ਪਉੜੀ। ਭਗਤ ਤੇਰੈ ਮਨ ਭਾਵਦੇ, ਦਰ ਸੋਹਣ ਕੀਰਤ ਗਾਵਦੇ। ਜਿਹੜੇ ਬੰਦੇ ਪਰਮਾਤਮਾ ਤੇਰੀ ਕੀਰਤੀ ਕਰਦੇ ਨੇ, ਤੇਰੀ ਸਿਫਤ ਸਲਾਹ ਦੇ ਗੀਤ ਗਾਉਂਦੇ ਨੇ, ਉਹ ਸੱਚੇ ਭਗਤ ਨੇ, ਉਹ ਤੈਨੂੰ ਭਾਉਂਦੇ ਨੇ। ਭਗਤ ਤੇਰੈ ਮਨ ਭਾਵਦੇ, ਉਹ ਤੇਰੇ ਮਨ 'ਚ ਤੈਨੂੰ ਭਾਉਂਦੇ ਨੇ। ਦਰ ਸੋਹਣ, ਉਹ ਤੇਰੇ ਦਰ ਤੇ ਹੀ ਸੋਭਦੇ ਨੇ, ਕੀਰਤ ਗਾਵਦੇ, ਤੇਰੀ ਕਿਰਤ ਕਰਦੇ ਆ, ਤੇਰੀ ਸਿਫਤ ਸਲਾਹ ਕਰਦੇ ਆ, ਤੇਰੇ ਕੀਰਤਨ ਕਰਦੇ ਆ। ਨਾਨਕ ਕਰਮਾਂ ਬਾਹਿਰੇ, ਦਰ ਢੋਹ ਨਾ ਲਹਿਣੀ ਧਾਵਦੇ। ਪਰ ਜਿਹੜੇ ਪ੍ਰਭ ਤੇਰਾ ਆਸਰਾ ਨਹੀਂ ਲੈਂਦੇ, ਦਰ ਢੋਹ ਨਾ ਲਹਿਣੀ, ਜਿਹੜੇ ਤੇਰੇ ਦਰ ਤੇ ਪਹੁੰਚਣ ਵਾਸਤੇ ਤੇਰਾ ਆਸਰਾ ਨਹੀਂ ਲੈਂਦੇ, ਨਾਨਕ ਕਰਮਾਂ ਬਾਹਰੇ, ਉਹ ਮਾਨੋ ਕਰਮਾਂ ਤੋਂ ਸੱਖਣੇ, ਉਹਨਾਂ ਤੇ ਰੱਬ ਦਾ ਕਰਮ ਨਜ਼ਰ ਬਖਸ਼ਿਸ਼ ਨਹੀਂ ਹੋਈ, ਮਿਹਰ ਕਰਮ ਨਹੀਂ ਹੋਈ। ਧਾਵਦੇ, ਫਿਰ ਉਹ ਧਾਈ ਕਰਦੇ, ਫਿਰ ਉਹ ਭਟਕਦੇ ਹੀ ਰਹਿੰਦੇ ਨੇ। ਉਹਨਾਂ ਦੀ ਸੁਰਤੀ ਬਿਰਤੀ ਭਟਕਦੀ ਰਹਿੰਦੀ, ਜਨਮ ਮਰਨ ਦੀ ਗੇੜੀ 'ਚ ਪਏ ਰਹਿੰਦੇ ਨੇ। ਇਕ ਮੂਲ ਨਾ ਬੁੱਝਣ ਆਪਣਾ, ਅਣਹੁੰਦਾ ਆਪ ਗਣਾਇੰਦੇ। ਕਈਆਂ ਦੇ ਪੱਲੇ ਤੇ ਕੁਝ ਹੁੰਦਾ ਨਹੀਂ, ਜੀਵਨ ਦੀ ਕਮਾਈ ਤੇ ਹੁੰਦੀ ਨਹੀਂ, ਤੇ ਐਵੇਂ ਅਣਹੁੰਦੀਆਂ ਗੱਲਾਂ, ਅਣਹੁੰਦਾ ਆਪ ਗਣਾਇੰਦੇ, ਐਵੇਂ ਆਪਣੇ ਆਪ ਨੂੰ ਗਿਣਾਉਂਦੇ ਰਹਿੰਦੇ ਨੇ। ਹਰ ਕਿਸੇ ਵਿੱਚ ਆਪਣੇ ਆਪ ਨੂੰ ਸ਼ੁਮਾਰ ਕਰਦੇ ਨੇ, ਮੈਂ ਵੀ ਜੀ ਬੜਾ ਪਾਠ ਕਰਦਾ, ਮੈਂ ਵੀ ਜੀ ਬੜਾ ਕੀਰਤਨ ਕਰਦਾ, ਮੈਂ ਵੀ ਜੀ ਬੜਾ ਗਿਆਨ ਪੜ੍ਹਿਆ, ਬਹੁਤ ਪੁਸਤਕਾਂ ਪੜ੍ਹੀਆਂ, ਮਤਲਬ ਆਪਣਾ ਆਪ ਗਿਣਾਉਂਦੇ ਰਹਿੰਦੇ ਨੇ, ਆਪਣੀ ਸਿਫਤਾਂ ਕਰਦੇ ਰਹਿੰਦੇ, ਪਰ ਮੂਲ ਨਹੀਂ ਬੁੱਝਦੇ। ਇਕ ਮੂਲ ਨਾ ਬੁੱਝਣ ਆਪਣਾ। ਆਪਣਾ ਮੂਲ ਕੀ ਹੈ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਦੇਹ ਅਧਿਆਸ ਕਰਕੇ ਸਰੀਰ ਨੂੰ ਹੀ ਆਪਣਾ ਆਪਾ ਸਮਝਣਾ, ਤੇ ਆਤਮਿਕ ਜੋਤ ਦਾ ਕੋਈ ਗਿਆਨ ਨਾ ਹੋਣਾ, ਜਿਹੜੀ ਸਰਵ ਵਿਆਪਕ ਹੈ, ਜਿਹੜੀ ਸਰੀਰ ਧਾਰਨ ਕਰਕੇ ਬੈਠੀ ਹੈ। ਉਹ ਮਨ ਤੂੰ ਜੋਤ ਸਰੂਪ ਆਪਣਾ ਮੂਲ ਪਛਾਣ, ਉਹ ਮੂਲ ਨੂੰ ਨਹੀਂ ਪਛਾਣਦੇ। ਇਕ ਮੂਲ ਨਾ ਬੁੱਝਣ ਆਪਣਾ, ਅਣਹੋਂਦਾ ਆਪ ਗਣਾਇੰਦੇ। ਹਉ ਢਾਡੀ ਕਾ ਨੀਚ ਜ਼ਾਤ। ਢਾਡੀ ਕਾ ਮਤਲਬ ਮੈਂ ਛੋਟਾ ਜਿਹਾ, ਨਿਮਾਣਾ ਜਿਹਾ ਤੇਰਾ ਢਾਡੀ ਹਾਂ, ਮੇਰੀ ਕੋਈ ਉੱਚੀ ਜ਼ਾਤ ਨਹੀਂ। ਇੱਥੇ ਜ਼ਾਤ ਮਤਲਬ ਇਹ ਨਹੀਂ ਗੁਰੂ ਜੀ ਕੋਈ ਜ਼ਾਤ ਪਾਤ ਨੂੰ ਮਾਨਤਾ ਦੇ ਰਹੇ ਨੇ ਵੀ ਉਹ ਜ਼ਾਤ ਹੋਣੀ ਚਾਹੀਦੀ ਸੀ। ਜ਼ਾਤ ਤੋਂ ਭਾਵ ਹੈ ਚੰਗਾ ਜੀਵਨ, ਸੁਚੱਜਾ ਜੀਵਨ, ਉੱਚੇ ਸੁੱਚੀ ਜੀਵਨ। ਤੋ ਮੇਰੀ ਐਸੀ ਕੋਈ ਉੱਚੇ ਸੁੱਚੇ ਜੀਵਨ ਵਾਲੀ ਜ਼ਾਤ ਨਹੀਂ ਹੈ। ਹੋਰ ਉੱਤਮ ਜ਼ਾਤ ਸਦਾਇੰਦੇ। ਇਸ ਨੂੰ ਜਾਤ ਨਾ ਪੜ੍ਹਿਆ ਕਰੀਏ, ਜ਼ਾਤ ਪੜ੍ਹੀਏ, ਜੱਜੇ ਪੈਰ ਬਿੰਦੀ ਲੱਗੇ ਜ਼ਾਤ। ਜ਼ਾਤ ਦਾ ਮਤਲਬ ਨਿਕਲਦਾ ਜ਼ਾਤ ਪਾਤ। ਜੇ ਜਾਤ ਪੜ੍ਹਾਂਗੇ ਤਾਂ ਫਿਰ ਸੰਸਕ੍ਰਿਤ ਦਾ ਲਫ਼ਜ਼ ਜਾਤ ਮਾਇਨੇ ਜਾਣਾ, ਉਹ ਜਾਣਾ ਮਤਲਬ ਹੋ ਜਾਏਗਾ ਉਸਦਾ। ਤੋ ਹਉ ਢਾਡੀ ਕਾ ਨੀਚ ਜ਼ਾਤ, ਹੋਰ ਉੱਤਮ ਜ਼ਾਤ ਸਦਾਇੰਦੇ। ਹੋਰ ਲੋਕ ਤੇ ਆਪਣੀ ਉੱਚੀ ਜ਼ਾਤ ਸਮਝਦੇ ਨੇ, ਵੀ ਉੱਚਾ ਸੁੱਚਾ ਜੀਵਨ ਆਪਣਾ ਸਮਝਦੇ ਨੇ, ਪਰ ਮੈਂ ਤੇ ਛੋਟਾ ਜਿਹਾ ਨਿਮਾਣਾ ਜਿਹਾ ਢਾਡੀ, ਉਹ ਗੁਣ ਨਹੀਂ ਜਾਣਦਾ, ਮੇਰੀ ਕੋਈ ਉੱਚਾ ਅਸਲਾ ਨਹੀਂ, ਮੇਰੇ ਆਤਮਿਕ ਅਸਲਾ ਉੱਚਾ ਨਹੀਂ। ਤਿਨ ਮੰਗਾਂ ਜੇ ਤੁਝੈ ਧਿਆਇੰਦੇ। ਮੈਂ ਤੇ ਬਸ ਉਹਨਾਂ ਦੀ ਮੰਗ ਕਰਦਾ, ਉਹਨਾਂ ਦੀ ਚਰਨ ਧੂੜ ਮੰਗਦਾ। ਜੇ ਤੁਝੈ ਧਿਆਇੰਦੇ, ਜਿਹੜੇ ਤੈਨੂੰ ਧਿਆਉਂਦੇ ਨੇ ਪਰਮਾਤਮਾ, ਜੋ ਤੇਰੀ ਸਿਫਤ ਸਲਾਹ ਕਰਦੇ ਨੇ, ਮੈਂ ਉਹਨਾਂ ਦੀ ਸੰਗਤ ਮੰਗਦਾ, ਉਹਨਾਂ ਵੱਲ ਧਿਆਨ ਧਰਦਾ ਕਿ ਮੈਨੂੰ ਉਹਨਾਂ ਦਾ ਮੇਲ ਪ੍ਰਾਪਤ ਹੋ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।